ਤੇ ਟਰਾਲੀ ਸਾਡੀ ਭਰ ਚੁੱਕੀ ਆ ਤੇ ਆਪਾਂ ਪੂਰੇ ਰੈਡੀ।
ਬੰਦੇ ਆਪਣੇ ਰੈਡੀ ਆ।
ਮੈਂ ਕਿਹਾ ਮੈਂ ਭਾਈ
ਲਓ ਜੀ, ਆਪਾਂ ਗੋਇੰਦਵਾਲ ਸਾਹਿਬ ਪਹੁੰਚ ਗਏ ਆ, ਬਿਆਸ ਦਰਿਆ ਦੇ ਪੁਲ ਵਾਲੇ ਪੁਲ ਦੇ ਉੱਪਰ ਜਮਾ। ਪਾਣੀ ਦਾ ਬਹਾਵ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਤੇਜ਼ ਆ। ਬਾਕੀ ਵੀਰ ਉਹਨਾਂ ਨਾਲ ਗੱਲਬਾਤ ਕੀਤੀ ਆ, ਉਹ ਸਾਰੇ ਕਹਿੰਦੇ ਇੱਥੇ ਲੋੜ ਹੈਗੀ ਆ ਜੀ ਮਿੱਟੀ ਦੀ, ਇੱਥੇ ਮਿੱਟੀ ਲੈ ਕੇ ਜ਼ਰੂਰ ਪਹੁੰਚੋ।
ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਅਸੀਂ ਜਾ ਰਹੇ ਹਾਂ ਹੜ੍ਹ ਪੀੜਤਾਂ ਲਈ ਪੱਠਿਆਂ ਵਾਲੀ ਸੇਵਾ ਲੈ ਕੇ, ਤੇ ਟਰਾਲੀ ਸਾਡੀ ਭਰ ਚੁੱਕੀ ਆ ਤੇ ਆਪਾਂ ਪੂਰੇ ਰੈਡੀ ਆ। ਤੇ
ਪੱਠਿਆਂ ਦੀ ਬਹੁਤ ਥੋੜ ਆ ਜੀ, ਪੱਠੇ ਮਿਲਦੇ ਨਹੀਂ ਪਏ ਹੈਗੇ, ਇੰਨੇ ਕੀ ਮਿਲੇ ਆਪਾਂ ਨੂੰ।
ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਘਰ ਡੁੱਬੇ ਆ, ਆਪਾਂ ਉਹਨਾਂ ਲਈ ਸੇਵਾ ਲੈ ਕੇ ਜਾ ਰਹੇ ਆ। ਆਪਾਂ ਜਾ ਰਹੇ ਹਾਂ ਗੋਇੰਦਵਾਲ ਸਾਹਿਬ ਵਾਲੀ ਸਾਈਡ ਤੇ, ਤੇ ਉਧਰ ਕੁਝ ਲੋਕਾਂ ਨਾਲ ਸਾਡੀ ਗੱਲ ਹੋਈ ਸੀਗੀ ਤੇ ਆਹ ਸਾਡੀ ਪੂਰੀ ਟੀਮ ਆ ਜੀ। ਤੇ ਆਪਾਂ ਕਰੀਬਨ ਕਰੀਬਨ ਇੱਥੋਂ ਦਸ ਵਜੇ ਨਿਕਲ ਜਾਣਾ ਵਾ ਆਪਾਂ ਗੁਰਦੁਆਰੇ ਅਰਦਾਸ ਕਰਾ ਕੇ, ਤੇ ਹੁਣ ਅਸੀਂ ਚੱਲੇ ਆ ਜੀ ਪਿੰਡ ਨੂੰ ਟਰੈਕਟਰ ਲੈ ਕੇ। ਚਲੋ ਜੀ, ਮਿਲਦੇ ਤੁਹਾਨੂੰ ਅੱਗੇ ਜਾ ਕੇ।
ਆਏ ਜੀ ਗਝਾਲ ਹੋਣੀ, ਪੱਠੇ ਲੱਦ ਲਏ ਆ, ਸਾਨੂੰ ਇੰਨੇ ਥੋੜੇ ਮਿਲੇ ਆ, ਮਿਲੇ ਨਹੀਂ ਹੈਗੇ ਪੱਠੇ।
ਆ ਟੀ-ਸ਼ਰਟ ਚੈੱਕ ਕਰੋ, ਸੁੱਖੇ ਦੀ ਆ। ਉਹ ਵੀ ਮਿੱਤਰੋ, ਆਪਾਂ ਖਿੱਚਣ ਲੱਗੇ ਆ ਘਰੋਂ ਤਿਆਰੀ ਤੇ ਓਕੇ ਆ ਸਾਰੇ ਜਣੇ, ਤਿਆਰ ਆ ਕੰਮ ਹਨਾ। ਤੇ ਆਪਾਂ ਹੁਣ ਨਿਕਲਦੇ ਆ ਇੱਥੋਂ ਤੇ ਬਾਕੀ ਰਸਤੇ ਦਿਖਾਉਂਦੇ ਆ ਤੁਹਾਨੂੰ ਕਿਵੇਂ ਆ। ਤੇ ਅੱਜ ਧੁੱਪ ਵੈਸੇ ਹੋਈ ਪਈ ਆ ਥੋੜੀ ਜੀ, ਮੈਂ ਕਹਿੰਦਾ ਛਾਂ ਛੂ ਹੋ ਜੇ ਤੇ ਵਧੀਆ ਗੱਲ ਆ। ਚਲੋ ਚਲੋ ਆਜੋ, ਆ ਤੁਰ ਪਿਆ ਵੀ। ਚਲੋ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ ਬਾਕੀ।
ਲਓ ਜੀ, ਤੇਲ ਪਵਾ ਲਿਆ, ਹੁਣ ਆਪਾਂ ਚੱਲੇ ਆ। ਬੰਦੇ ਆਪਣੇ ਰੈਡੀ ਆ। ਹੁਣ ਅਸੀਂ ਜਾ ਰਹੇ। ਲਓ ਜੀ, ਰਾਹ 'ਚ ਪਹੁੰਚ ਗਏ ਸੀਗੇ ਤੇ ਆਪਣੇ ਪਿੰਡ ਵਾਲੇ ਨੇ ਲਾਇਆ ਹੋਇਆ ਇੱਥੇ ਲੰਗਰ ਗੁਰਦੁਆਰਾ ਦਮਦਮਾ ਸਾਹਿਬ ਵੱਲੋਂ। ਤੇ ਮਾਮਾ ਪਾਣੀ ਸਾਰਾ ਰਾਹ 'ਚ ਪੀ ਜਾਣਾ।
ਸੋ ਹਾਂਜੀ ਮਿੱਤਰੋ, ਹੁਣ ਆਪਾਂ ਪਹੁੰਚ ਚੁੱਕੇ ਆ ਸੁਲਤਾਨਪੁਰ ਲੋਧੀ ਵਿਖੇ। ਆ ਰਿਹਾ ਬੇਰ ਸਾਹਿਬ ਗੁਰਦੁਆਰਾ ਇੱਧਰਲੀ ਸਾਈਡ ਤੇ, ਤਿਆਰ ਹੈ ਆਪਣੀ ਟਰਾਲੀ ਤੇ ਪਿੱਛੇ ਪਾਣੀ ਦੀਆਂ ਪੇਟੀਆਂ ਰੱਖੀਆਂ ਹੋਈਆਂ। ਅਸੀਂ ਥੋੜੀ ਜਿਹੀ ਰੈਸਟ ਲੈਣ ਲਈ ਰੁਕੇ ਹੈਗੇ ਤੇ ਨਾਲ ਚੈੱਕ ਕਰ ਲਈ ਕੋਈ ਸਮਾਨ ਸਮੂਨ ਤਾਂ ਨੀ ਡਿੱਗਿਆ। ਤੇ ਬਾਕੀ ਆਹ ਵੀਰ ਵੀ ਸੇਵਾ ਲੈ ਕੇ ਜਾ ਰਹੇ ਨੇ ਮਿੱਟੀ ਦੀਆਂ ਟਰਾਲੀਆਂ ਦੀ। ਆਹ ਦੇਖੋ, ਇਹ ਸਾਰੀਆਂ ਟਰਾਲੀਆਂ ਇੱਕ ਵੀਰ ਹੁਣਾਂ ਦੀਆਂ ਵਾ ਤੇ ਆਹ ਸਾਡੇ ਟੀਮ ਪੂਰੀ ਜਿਹੜੀ ਸਾਡੇ ਨਾਲ ਚੱਲੀ ਆ।
ਆ ਮਿੱਟੀ ਦੇ ਲਾਵਾਂਗੇ ਗੇੜੇ, ਬਾਬਾ ਮਿਹਰ ਰੱਖੇ।
ਹਾਂਜੀ, ਆ ਮਿਹਰ ਰੱਖੇ। ਫਿਲਹਾਲ ਅਸੀਂ ਥੋੜਾ ਜਿਹਾ ਬਿਜ਼ੀ ਆ ਕੋਈ ਕੰਮ ਕਰਕੇ ਉਧਰ, ਕਿਉਂਕਿ ਤੁਹਾਨੂੰ ਪਤਾ ਹੀ ਆ ਆਪਣੇ ਫਾਰਮ ਤੇ ਆਪਣੇ ਜਾਨਵਰ ਪਾਏ ਹੋਏ ਨੇ, ਪਰ ਇੱਧਰ ਆਪਣਾ ਕੰਮ ਪੂਰਾ ਜੋਰਾਂ ਨਾਲ ਚੱਲ ਰਿਹਾ ਸੇਵਾ ਵੀ। ਸੋ ਮਿਲਦੇ ਤੁਹਾਨੂੰ ਅੱਗੇ ਜਾ ਕੇ। ਓਏ ਮਿੱਤਰੋ, ਹੁਣ ਆਪਣਾ ਡਰਾਈਵਰ ਹੋ ਗਿਆ ਚੇਂਜ। ਅੱਗੇ ਆਪਣਾ ਬਾਈ ਗੋਪੀ ਚਲਾਉਂਦੇ ਸੀ, ਹੁਣ ਅਮਨ ਬਾਈ ਹੁਣੀ ਆ ਗਏ ਆ। ਹੁਣ ਇਹ ਚਲਾਉਣਗੇ, ਅੱਗੇ ਸਫ਼ਰ ਕੱਢਣਗੇ ਇਹ, ਕਿਉਂਕਿ ਬੰਦੇ ਸਾਡੇ ਥੱਕ ਗਏ ਆ। ਠੀਕ ਆ, ਤੇ ਹੁਣ ਤੁਹਾਨੂੰ ਜਗਾਰਿਆਂ ਦੀ ਗੂੰਜ ਸੁਣਨ ਨੂੰ ਮਿਲੂਗੀ। ਜਗਾਰਾ ਛੱਡ ਦੋ ਬਈ,
ਮਿੱਟੀ ਦਾ ਹੜ ਮਿੱਟੀ ਦਾ ਹੜ ਲਿਆਤਾ ਬੰਦਿਆਂ ਨੇ, ਦੇਖੋ ਜੀ।
ਇਹ ਤਾਂ ਗੱਲ ਹੈ ਬਈ। ਕਹਿੰਦੇ ਪੰਜਾਬੀ ਪਹਿਲਾਂ ਤਾਂ ਹੱਥ ਨਹੀਂ ਪਾਉਂਦੇ, ਜਿੱਥੇ ਹੱਥ ਪਾਉਣ ਤੇ ਸਿਰਾ ਕਰਾ ਕੇ ਛੱਡਦੇ ਆ। ਬੋਲੇ ਸੋ ਨਿਹਾਲ।
ਸੋ ਚਲੋ ਠੀਕ ਹੈ ਜੀ। ਲਓ ਵੀ ਮਿੱਤਰੋ, ਆਪਾਂ ਬੰਨ ਤੇ ਤਾਂ ਪਹੁੰਚ ਗਏ ਆ ਪਿੰਡ ਗੋਇੰਦਵਾਲ ਸਾਹਿਬ ਹਨਾ, ਤੇ ਇੱਥੇ
ਇੱਧਰ ਇੱਥੇ ਬੈ ਇੱਥੇ ਇੱਥੇ
ਇੱਥੇ ਆਪਾਂ ਪਹੁੰਚ ਗਏ ਤੇ ਹੁਣ ਆਪਾਂ ਫੋਨ ਕੀਤਾ ਸੀ ਜਿਨ੍ਹਾਂ ਨੇ ਪੱਠੇ ਚਾਹੀਦੇ ਆ, ਤੇ ਉਹਨਾਂ ਨੇ ਉਹ ਕਹਿੰਦੇ ਕਿ ਤੁਸੀਂ ਬੰਨ ਤੇ ਇੱਕ ਵਾਰੀ ਪਹੁੰਚ ਜਾਓ ਤੇ ਬੰਨ ਕੇ ਬੰਨ ਤੇ ਜਦੋਂ ਆ ਗਏ ਤੇ ਮੈਨੂੰ ਫੋਨ ਕਰ ਦਿਓ ਤੇ ਮੈਂ ਤੁਹਾਨੂੰ ਇੱਥੋਂ ਆਣ ਕੇ ਲੈ ਜਾਊਂਗਾ। ਬਸ ਹੁਣ ਥੋੜੀ ਬਾਤ ਹੋਰ ਆ ਤੇ ਆਪਾਂ ਪਹੁੰਚ ਜਾਣਾ ਬੰਨ ਤੇ, ਤੇ ਫਿਰ ਬੰਨ ਤੇ ਜਾ ਕੇ ਆਪਾਂ ਅੱਗੇ ਵਲੌਗ ਦੀ ਕਰਦੇ ਆ ਸਟਾਰਟਿੰਗ ਤੇ ਦੇਖਦੇ ਆ ਕਿ ਬਈ ਅੱਗੇ ਦਾ ਕੀ ਬਣਦਾ ਵਾ। ਪਾਣੀ ਚੈੱਕ ਕਰੋ ਤੁਸੀਂ ਇੱਥੇ, ਵਾਹ ਵਾਹ ਬਈ ਤੇਜ਼ ਆ ਪਾਣੀ ਦਾ। ਗੋਪੀ ਕਿੱਥੇ ਆ ਆਪਾਂ? ਇਹ ਗੋਇੰਦਵਾਲ ਸਾਹਿਬ ਦੇ ਪੁਲ ਤੇ ਆ, ਜਾਣੀ ਕਿ ਬਾਰਡਰ ਤੇ ਆ ਗਿਆ।
ਆਪਾਂ ਗੋਇੰਦਵਾਲ ਸਾਹਿਬ ਜਾਣ ਡਏ ਆ, ਹਜੇ ਬਾਰਡਰ ਤੇ ਆ ਗਿਆ ਤਰਨ ਤਾਰਨ।
ਆਹੋ, ਤੇ ਬਾਕੀ ਉਹ ਭਾਈ ਹੁਣੀ ਵੀ ਉਤਰਦੇ ਆ, ਫੇਰ ਕਰਦੇ ਆ ਦੋ ਚਾਰ ਗੱਲਾਂ। ਮੈਂ ਕਹਿੰਦਾ ਯਾਰ ਇੱਦਾਂ ਸ਼ਾਮੇ ਸ਼ੂਮੇ ਲਾ ਲੈਣਾ ਸੀ ਹੈ, ਚਲਾ ਕੇ ਬਾਕੀ ਫੋਨ ਭਾਈ ਨੂੰ ਫੜਾਉਂਦੇ ਆ ਫੋਨ, ਫੇਰ ਉਹ ਕਰਦੇ ਅੱਗੇ ਸ਼ੁਰੂ। ਮੈਂ ਕਿਹਾ ਮੈਂ ਭਾਈ
ਲਓ ਜੀ, ਆਪਾਂ ਗੋਇੰਦਵਾਲ ਸਾਹਿਬ ਪਹੁੰਚ ਗਏ ਆ, ਬਿਆਸ ਦਰਿਆ ਦੇ ਪੁਲ ਵਾਲੇ ਪੁਲ ਦੇ ਉੱਪਰ ਜਮਾ। ਪਾਣੀ ਦਾ ਬਹਾਵ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਤੇਜ਼ ਆ। ਉੱਥੋਂ ਦੇਖੋ ਕਿੰਨਾ ਤੇਜ਼ ਹੋਏ
ਪਾਣੀ ਵੀਰ ਜੀ ਬਹੁਤ ਤੇਜ਼ ਜੇ, ਤੇ ਕੁਛ ਕੁ ਪਰਸੈਂਟ ਪਾਣੀ ਉਤਰਿਆ ਵੀ ਲੱਗਦਾ ਇੱਥੋਂ ਜੋ।
ਇੰਨੇ। ਹਾਂ, ਉਤਰਿਆ ਕਾਫੀ ਅੱਗੇ ਨਾਲੋਂ ਲੱਗਦਾ ਤਾਂ ਹੈਗਾ ਹੀ ਆ, ਪਰ ਫੇਰ ਵੀ ਹਜੇ ਬਹੁਤ ਜ਼ਿਆਦਾ ਪਾਣੀ ਆ।
ਇਹ ਤਾਂ ਗੱਲ ਹੈ ਵੀਰ ਜੀ।
ਬਾਕੀ ਅੱਗੇ ਪਿੰਡ ਵਾ ਇੱਥੋਂ ਗੋਇੰਦਵਾਲ ਸਾਹਿਬ ਤੋਂ ਫਤਿਹਾਬਾਦ, ਉੱਥੇ ਜਾ ਰਹੇ ਆ ਆਪਾਂ, ਕਿਉਂਕਿ ਉੱਥੇ ਬੰਦਿਆਂ ਦਾ ਫੋਨ ਆ ਰਿਹਾ ਸੀ ਕਿੰਨੇ ਦਿਨਾਂ ਤੋਂ, ਤਿੰਨ ਚਾਰ ਦਿਨਾਂ ਤੋਂ, ਕਿ ਉਹਨਾਂ ਨੂੰ ਪੱਠਿਆਂ ਦੀ ਲੋੜ ਆ ਸਾਰਾ ਕੁਝ।
ਆਪਾਂ ਉੱਥੇ ਚੱਲੇ ਆ ਸੇਵਾ ਲੈ ਕੇ,
ਕਹਿੰਦੇ ਪੱਠੇ ਮਰ ਗਏ, ਉਧਰਲੀ ਸਾਈਡ ਨੂੰ ਸ਼ਾਇਦ ਸੇਵਾ ਨਹੀਂ ਜਾ ਰਹੀ ਕੋਈ। ਬਾਕੀ ਦੇਖਦੇ ਆ ਜਾ ਕੇ ਕੀ ਹਿਸਾਬ ਕਿਤਾਬ ਆ, ਦੇਖ ਕੇ ਪਤਾ ਲੱਗੂਗਾ।
ਬਾਕੀ ਉੱਥੇ ਜੋ ਵੀ ਹਾਲਾਤ ਹੋਣਗੇ ਤੁਹਾਨੂੰ ਜਾ ਕੇ ਦਿਖਾਉਂਦੇ ਆ।
ਜੇ ਉੱਥੇ ਹੋਰ ਲੋੜ ਹੋਈ ਤੇ ਆਪਾਂ ਤੁਹਾਨੂੰ ਦੱਸਾਂਗੇ ਜ਼ਰੂਰ, ਤੇ ਉੱਥੇ ਪਹੁੰਚਿਓ ਫਿਰ।
ਹਾਂਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਪਿੱਛੇ ਪੱਠੇ ਲਾਤੇ ਘਰਾਂ ਦੇ ਵਿੱਚ, ਹੁਣ ਆ ਵੀਰ ਉਹਨਾਂ ਦੇ ਲਾਉਣੇ ਆ। ਇਹਨਾਂ ਦੇ ਸਾਰੇ ਖੱਤੇ ਖੁੱਤੇ ਡੁੱਬ ਗਏ ਆ ਪਰਲੇ ਬੰਨੇ ਨਾਲ ਸੀਗੇ। ਪੱਠਿਆਂ ਪੁੱਠਿਆਂ ਦਾ ਬੜਾ ਔਖਾ ਵਾ ਇੱਧਰ। ਪਿੱਛੇ ਘਰਾਂ 'ਚ ਆਪਾਂ ਲਾਤੇ ਆ ਪੱਠੇ ਤੇ ਹੁਣ ਇੱਧਰ ਲਾਉਣ ਡਏ ਆ। ਆਹ ਪਿੰਡ ਦਾ
ਮਿਹਨਤਾਂ ਲੱਗਣ ਡਈਆਂ ਵੈਸੇ।
ਇਹ ਤਾਂ ਪੂਰੀਆਂ ਆ, ਥੋੜੇ ਰਹਿ ਗਏ ਬਸ, ਹੁਣ ਬਾਈ ਦੇ ਇੱਕ ਦੇ ਲਾਉਣੇ ਆ। ਗੋਪੀ ਡਰਾਈਵਰ।
ਲਓ ਭਾਈ, ਪੱਠੇ ਲਾਤੇ ਅੰਕਲ ਹੁਣਾਂ ਦੇ ਘਰੇ। ਤੇ ਵੈਸੇ ਗੱਲਾਂ ਦੀਆਂ ਗੱਲਾਂ ਬਈ, ਭਾਈ ਹੁਣਾਂ ਨੇ ਸੇਵਾ ਬਥੇਰੀ ਕੀਤੀ ਸਾਡੀ, ਠੰਡੇ ਦੀ ਸੇਵਾ ਕਰਨ ਦੇ।
ਬਾਈ ਹੁਣ ਠੰਡੇ ਦੀ ਸੇਵਾ।
ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ। ਸੁੱਖੇ ਹੁਣੀ ਦੇਖੋ ਬਾਕੀ ਸਾਂਭੇ ਪਏ ਆ ਵਿਚਾਰੇ, ਕੀ ਕਰੇ ਹਨਾ ਸਫਾਈ। ਹਜੇ ਤੇ ਘਰੇ ਜਾਣਾ ਵਾ, ਬਾਹਾਂ ਦਾ ਹਾਲ ਦੇਖ ਲਓ ਯਾਰ। ਤੇ ਬਾਕੀ ਵੇਖਦੇ ਆ ਹੁਣ ਕਦੋਂ ਰਵਾਨਾ ਹੋਈਏ ਇੱਥੋਂ। ਪਾਣੀ ਪੂਣੀ ਪਿਆ ਤੇ ਉਹਦਾ ਵੇਖਦੇ ਕੀ ਕਰਦੇ ਆ ਬਾਕੀ, ਜੇ ਹੋਈ ਤੇ ਫਿਰ ਦੇ ਦਾਂਗੇ ਤੇ ਨਹੀਂ ਤੇ ਫਿਰ
ਨਹੀਂ ਇੱਥੇ ਬਾਊਪੁਰ ਜਾਂਦੇ ਹੁੰਦੇ ਆ।
ਆਹੋ ਚਲੋ ਬਾਕੀ ਦੇਖ ਲੈਂਦੇ ਆ ਜੀ।
ਲਓ ਜੀ ਵਾਹਿਗੁਰੂ ਜੀ, ਆ ਆ ਗਿਆ ਗੁਰਦੁਆਰਾ ਗੋਇੰਦਵਾਲ ਸਾਹਿਬ। ਬਾਕੀ ਦਰਸ਼ਨ ਕਰਾਉਂਦੇ ਅੱਗੇ ਜਾ ਕੇ ਤੁਹਾਨੂੰ। ਹੈ ਇੱਥੇ ਸਾਰੇ ਆਏ ਹੋਏ ਆ, ਇੱਥੇ ਆਏ ਪਏ ਆ, ਇੱਥੇ ਸਾਰੇ ਆਏ ਪਏ ਆ।
ਭਾਈ ਮੈਂ ਕਹਿੰਦਾ ਮੱਥਾ ਟੇਕ ਲਈ ਯਾਰ।
ਇਹ ਹਲ ਪੇੜਾ ਦਾ ਬੈਕ ਸਾਈਡ ਤੇ ਗੁਰਦੁਆਰਾ ਗੋਇੰਦਵਾਲ ਸਾਹਿਬ।
ਠੀਕ ਹੀ ਆ।
ਲਓ ਜੀ, ਹੁਣ ਸਾਡੀ ਹੈਗੀ ਵਾਪਸੀ ਤੇ ਆਉਂਦੇ ਟਾਈਮ ਅਸੀਂ ਮਸ਼ੀਨ ਲੱਗੀ ਦੇਖੀ ਸੀ ਉੱਥੇ, ਤੇ ਜੇ ਉੱਥੇ ਇਸ ਟਾਈਮ ਸਾਨੂੰ ਮਿੱਟੀ ਮਿਲ ਗਈ ਤੇ ਜਾਂਦੇ ਜਾਂਦੇ ਅਸੀਂ ਮਿੱਟੀ ਭਰ ਕੇ ਜ਼ਰੂਰ ਲਿਆਵਾਂਗੇ ਇੱਥੋਂ।
ਗੋਪੀ ਹੁਣੀ ਗਏ ਆ ਮਿੱਟੀ ਦਾ ਪੁੱਛਣ, ਜੇ ਤਾਂ ਮਿੱਟੀ ਦਾ ਹੱਲ ਹੁੰਦਾ ਤੇ ਆਪਾਂ ਪਿੰਡ ਬਾਊਪੁਰ ਮਿੱਟੀ ਲਾਵਾਂਗੇ ਜਾ ਕੇ, ਜੇ ਹੱਲ ਹੋ ਜਾਵੇ ਤਾਂ ਵਧੀਆ ਵਾ। ਦੇਖਦੇ ਆ ਕੀ ਕਹਿੰਦੇ ਆ ਬੰਦਿਆਂ ਨੂੰ।
ਕਹਿੰਦੇ ਅਕਾਲ ਦਾ ਨਾਮ ਲੈ ਕੇ ਹੁਣ ਆਪਾਂ ਤੁਰ ਪਏ ਆ, ਉੱਥੇ ਜਾਣਾ ਆਪਾਂ ਜੇਸੀਬੀ ਕੋ।
ਮਿੱਟੀ ਦੀ ਗੱਲ ਬਣ ਗਈ ਆ ਵਾਹਿਗੁਰੂ ਜੀ।
ਚਲੋ ਜੀ, ਮਿੱਟੀ ਦੀ ਗੱਲ ਬਣ ਗਈ ਵਾਹਿਗੁਰੂ ਜੀ ਦੇ। ਹੁਣ ਦੇਖੋ ਜਾਂਦੇ, ਚੱਲ ਵੀਰੇ ਲੈ ਜਾ ਖਿੱਚ ਕੇ, ਸੁੱਟ ਗੇਰ ਵਾਰੇ ਬਾਗ। ਵਾਹਿਗੁਰੂ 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 ਵਾਹਿਗੁਰੂ। ਆ ਚੱਲ ਜੇਸੀਬੀ ਦੇ ਥੱਲੇ ਆਉਣ ਦੀ। ਦੋ ਮਿੰਟ ਦੋ ਮਿੰਟ, ਉੱਪਰ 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 ਖੜ ਜਾ ਖੜ ਜਾ। ਆ ਕਾਲ ਚੱਲ ਝੋਟਿਆ, ਚੱਲ ਘੋੜਿਆ, ਆ ਕਾਲ ਆ ਕਾਲ, ਚੱਲ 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 ਸ਼ੇਰਿਆ ਚੱਲ, ਚੱਲ ਘੋੜਿਆ ਚੱਲ। ਬਸ ਬਾਕੀ ਆ ਸਾਡੀ ਟੀਮ ਰਹੀ।
ਲਓ ਜੀ, ਵੀਰ ਹੋਣਾ ਨੇ ਮਿੱਟੀ ਭਰਤੀ ਆ। ਉਧਰ ਫੜਾ, ਸੁੱਕੇ ਨੂੰ ਫੜਾ ਦੇ। ਵੀਰ ਹੋਣਾ ਵੱਲੋਂ ਸੇਵਾ ਮਿੱਟੀ ਦੀ। ਕੀ ਕਹਿੰਦਾ ਭਾਜੀ?
ਭਾਈ ਕਹਿੰਦਾ ਧਿਆਨ ਨਾਲ ਲੰਘਾਈ ਆਪਾਂ।
ਨਹੀਂ ਨਹੀਂ,
ਉਹ ਟੰਗੀਆਂ ਜਿਹੀਆਂ ਨਹੀਂ ਪਈਆਂ।
ਆਹੋ ਨਹੀਂ, ਉੱਥੇ ਧਿਆਨ ਨਾਲ ਜਾਵਾਂਗੇ, ਉਚਾਈ ਬਹੁਤ ਆ।
ਬਾ ਠੀਕ ਆ, ਰਹਿਣ ਦੇ ਇੱਥੇ। ਚੱਲ ਚੱਲ ਚੱਲ, ਰੱਬ ਦਾ ਨਾਂ ਲੈ ਕੇ ਜਾਣ ਦੇ ਹੁਣ। ਚੱਲ ਚੱਲ ਚੱਲ, ਨਿਕਲ ਗਈ, ਨਿਕਲ ਗਈ, ਬਹੁਤ ਵਧੀਆ।
ਰੇਸ ਤੇ ਪੈਰ ਰੱਖ ਜਾਣਦੇ ਹੁਣ।
ਉਹ ਨੱਪ ਕੇ ਜਾਣਦੀ ਹੁਣ, ਨੱਪ ਕੇ।
ਚੱਲ ਚੱਲ ਕਾਲਿਆ। ਲਓ ਜੀ, ਡਰਾਈਵਰ ਆਪਣਾ ਹੁਣ ਲੈ ਗਿਆ ਟਰਾਲੀ।
ਬਾਬਾ ਮਿਹਰ ਕਰੇ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਦੇਖੋ ਦੇਖੋ, ਕਹਿੰਦਾ ਦੇਖੋ ਮੁੰਡਾ ਜ਼ੋਰ ਵੇਖੋ, ਜ਼ੋਰ ਵੇਖੋ, ਜ਼ੋਰ ਵੇਖੋ। ਲੈ ਗਿਆ ਮਹਿੰਦਰਾ, ਲੈ ਗਿਆ, ਲੈ ਗਿਆ। ਧੱਕਾ ਲਵਾਓ, ਧੱਕਾ ਲਵਾਓ, ਧੱਕਾ ਲਵਾਓ।
ਧੱਕਾ ਕੀ ਲਵਾਉਣਾ ਆ? ਕਹਿੰਦੇ ਬਰੈਂਡਾ ਨੇ ਮੂੰਹ ਤੇ ਚਪੇੜ ਮਾਰਤੀ ਮੁੰਡੇ ਨੇ, ਜਿੱਦਾਂ ਮਰਜੀ ਸਿੰਗਲ ਟਰਾਲੀ ਇੱਥੋਂ ਕੱਢਤੀ। ਉਹ ਬੱਲੇ ਤੇਰੇ ਗੋਪੀ। ਅੱਗ ਲਿਆ ਕੇ ਤੇ ਸਤਿ ਸ੍ਰੀ ਅਕਾਲ।
ਯਾਰ ਮੈਂ ਪਹਿਲਾਂ ਕੋ ਕਹਿੰਦਾ ਖਾਣ ਪੀਣ ਹੋ ਗਿਆ ਵਾ ਤੇ ਬਾਕੀ ਬੈਠੇ ਆ ਇੱਥੇ, ਮਿੱਟੀ ਦੀ ਟਰਾਲੀ ਭਰੀ ਹੋਈ ਤੇ ਹੁਣ ਦੇਖਦੇ ਆ ਆਪਾਂ ਤੁਰਦੇ ਆ ਇੱਥੋਂ ਹੋਰ ਥੋੜੇ ਕੁ ਟਾਈਮ ਤਾਈਂ।
ਪਹਿਲੇ ਤੇਰੀ ਚਾਹ ਮੇਰਾ ਵੀਰ।
ਮੇਰੀ ਆ ਇਹ ਤੇਰੀ ਆ ਦਾ ਕੋਈ ਨਾ ਵੇਖ ਆ, ਦੇਖ ਲਓ ਭਾਈ, ਚਾਹ ਪੀ ਲਓ। ਵੰਡਵਾਂ ਪ੍ਰਸ਼ਾਦ ਆਉਂਦਾ ਸਾਰਿਆਂ ਨੂੰ।
ਚੱਕ ਲੈ, ਚੱਕ ਲੈ ਵੀਰ ਤੂੰ। ਓ ਬਾਈ ਜੀ ਆ ਗਏ ਆਪਣੇ ਸ਼ੇਰ ਤੋਂ, ਜਿਹਨੇ ਬਰੈਂਡਾ ਦੇ ਮੂੰਹ ਤੇ ਕਹਿੰਦੇ ਸਿੱਧੀ ਸਿੱਧੀ ਚਪੇੜ ਮਾਰੀ ਜੇ। ਜਿੱਦਾਂ ਮਰਜ਼ੀ ਕਹਿ ਲਓ ਯਾਰ, ਜਿਹੜੇ ਵੀਰ ਜੌਂਡੀਅਰ ਤੇ ਜਿਨ੍ਹਾਂ ਦੇ ਘਰੇ ਨਾ ਖੜੇ ਆ ਵਧੀਆ ਬਣੇ ਹੋਏ ਜੌਂਡੀਅਰ ਸੱਠ, ਠੀਕ ਆ, ਉਹ ਕਹਿੰਦੇ ਬਾਈ ਜੀ ਦਬ ਜਾਣਾ, ਚੜਨਾ ਨਹੀਂ। ਆ ਮਹਿੰਦਰਾ ਦੇਖ ਲਓ, ਸਿੰਗਲ ਟਾਈ ਟਰਾਲੀ ਤੇ ਆਇਆ ਵਾ ਤੇ ਚੜਿਆ ਕਿੱਥੋਂ ਆ, ਉਹ ਵਾਲੀ ਕਲਿੱਪ ਵੀ ਤੁਸੀਂ ਦੇਖ ਸਕਦੇ, ਠੀਕ ਆ। ਸੋ ਹੁਣ ਆਪਾਂ ਚੱਲੇ ਆ ਬਾਊਪੁਰ ਪਿੰਡ ਤੇ ਉੱਥੇ ਜਾ ਕੇ ਫਿਰ ਆਪਾਂ ਟਰਾਲੀ ਲਾ ਕੇ ਸੇਵਾ ਕਰਕੇ ਆਉਂਦੇ ਆ। ਬਾਕੀ ਆਪਣੀ ਟੀਮ ਹੁਣ ਪਹਿਲਾਂ ਖਾ ਪੀ ਕੇ ਆਈ ਆ। ਬਾਈ ਜੀ ਆ ਬਾਬਾ ਜੀ ਲਾ ਰਹੇ ਨੇ ਰਗੜਾ, ਠੀਕ ਆ। ਆ ਨਿਹੰਗ ਸਿੰਘਾਂ ਦਾ ਗੁਰਦੁਆਰਾ ਜੀ, ਜਦੋਂ ਆਪਾਂ ਗੋਇੰਦਵਾਲ ਸਾਹਿਬ ਵੱਲੋਂ ਇੱਥੋਂ ਮੁੜੀਦਾ ਨੇ ਨਾ, ਇਹ ਤੁਹਾਨੂੰ ਸਾਹਮਣੇ ਦਿਖ ਜੂਗਾ ਇੱਧਰਲੀ ਸਾਈਡ ਤੇ, ਆਪੋਜ਼ਿਟ ਸਾਈਡ ਤੇ ਤੁਹਾਨੂੰ ਦਿਖ ਜੂਗਾ ਗੋਇੰਦਵਾਲ ਸਾਹਿਬ ਦੇ, ਠੀਕ ਆ। ਤੇ ਬਾਕੀ ਬਾਈ ਹੁਣੀ ਸਾਡੇ ਸ਼ਰਧਾਈ ਪੀਣ ਲੱਗੇ ਨੇ, ਰਗੜਾ ਲੱਗ ਰਿਹਾ, ਕਹਿੰਦੇ ਪੀ ਕੇ ਜਾਣੀ ਹੈ। ਇੱਕ ਬਾਈ ਆਪਣਾ ਗੋਪੀ ਤੇ ਇੱਕ ਬਾਈ ਆਪਣਾ।
ਲਓ ਜੀ, ਸ਼ਾਮਾਂ ਪੈ ਗਈਆਂ ਵਾ ਤੇ ਸਾਨੂੰ ਲੱਗਦਾ ਹਨੇਰਾ ਹੀ ਹੋ ਜਾਣਾ ਜਾਂਦਿਆਂ ਨੂੰ ਉੱਥੇ ਪਹੁੰਚਦੇ ਨੂੰ ਬਾਊਪੁਰ।
ਗੋਪੀ ਡਰਾਈਵਰ ਪੂਰੀ ਅੱਤ ਕਰਾਉਂਦੇ ਹੋਏ ਆਪਣੀ, ਐਨ ਸਿਰਾ ਕਰਾਉਣ ਡਿਆ ਮੁੰਡਾ। ਦੇਖੋ ਜੀ, ਇਹ ਹੈ ਝੋਟਾ, ਝੋਟਾ ਡਰਾਈਵਰ ਹੈ ਝੋਟਾ।
ਚੱਲ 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 ਚੱਲ, ਬੱਸ ਕਰ ਓਏ। ਆਓ ਜੀ, ਪਿੰਡ ਬਾਊਪੁਰ ਪਹੁੰਚ ਗਏ ਸੀਗੇ ਆਪਾਂ। ਇੱਥੇ ਮਿੱਟੀ ਦੀ ਸੇਵਾ ਸੀਗੀ, ਲੈ ਕੇ ਆਏ, ਉਹ ਲਾਉਣ ਲੱਗੇ ਹੁਣ ਜੇਸੀਬੀ ਦੇ ਨਾਲ ਤੇ ਇੱਥੇ ਲਾਵਾਂਗੇ ਹੁਣ। ਬਾਕੀ ਤੁਹਾਨੂੰ
ਲੋ ਬਾਈ ਜੀ, ਮਿੱਟੀ ਲਾਉਂਦੇ ਆ ਹੌਲੀ ਹੌਲੀ ਤੇ ਜੇਸੀਬੀ ਤਾਂ ਆ ਗਈ ਸੀ ਇੱਥੇ ਜਲਦ ਤੋਂ ਜਲਦ। ਭਾਈ ਉਹਨਾਂ ਨੇ ਭੇਜਤੀ ਸੀ ਜਿਨ੍ਹਾਂ ਨੇ ਕਿਹਾ ਸੀਗਾ ਕਿ ਇੱਥੇ ਮਿੱਟੀ ਲਾ ਜਾਓ ਆਣ ਕੇ, ਤੇ ਹੁਣ ਮਿੱਟੀ ਲਾਉਂਦੇ ਆ। ਬਾਕੀ ਬੰਦਿਆਂ ਦਾ ਪਤਾ ਨਹੀਂ ਕੀ ਪਲਾਨ ਬਣਦੇ ਆ।
ਤੂੰ ਨੀ ਕਹੀ ਚਲਾਉਂਦਾ, ਤੂੰ ਨੀ ਕਹੀ ਚਲਾਉਂਦਾ।
ਤੇ ਹੈ ਕਈ ਬਾਬਾ ਇੱਕੋ ਆਪਾਂ ਚਲਾਉਂਦੇ, ਕੋਈ ਨਾ ਅਸੀਂ ਦੇਖ ਸਕਦੇ। ਤੇ ਬਾਕੀ ਹਜੇ ਪਾਣੀ ਦੀਆਂ ਪੇਟੀਆਂ ਸਾਡੇ ਤੋਂ ਉਹ ਅਸੀਂ ਬੰਨ ਤੇ ਦੇ ਕੇ ਆਉਣੀਆਂ ਵਾ, ਤੇ ਉਹ ਦੇ ਕੇ ਤੇ ਫੇਰ ਆਪਾਂ ਘਰ ਨੂੰ ਖਿੱਚਾਂਗੇ।
ਬਾਕੀ ਸਾਡਾ ਗੋਪੀ ਵੀਰ ਕਹਿੰਦਾ ਕਹਿੰਦਾ ਹੁਣ ਇੱਥੋਂ ਤੂੜੀ ਭਰ ਕੇ ਲੈ ਜਾਣੇ ਆ ਆਪਾਂ।
ਆਹ ਤੂੜੀ ਭਰ ਕੇ ਲੈ ਜਾਣੀ ਕਹਿੰਦਾ, ਬਾਕੀ ਕੋਈ ਪਲਾਨ ਨਹੀਂਗਾ ਹਜੇ। ਗੋਪੀ ਤੂੜੀ ਭਰ ਕੇ ਲੈ ਜਾਣੀ ਆ ਫਿਰ?
ਸੋਚ ਲਓ ਕਿੱਦਾਂ ਕਰਨੀ। ਤੂੰ ਸੋਚ, ਸਾਨੂੰ ਤਾਂ ਨਹੀਂ ਕਹਿੰਦੇ, ਤੇਰੇ ਘਰ ਦੇ
ਸੋਚ ਲਓ,
ਸਾਨੂੰ ਤਾਂ ਕੁਛ ਨਹੀਂ ਕਹਿੰਦੇ,
ਗਾਲਾਂ ਕੱਢਦੇ।
ਸਾਡੇ ਤੇ ਘਰੋਂ ਫੋਨ ਆਉਂਦਾ।
ਮੈਨੂੰ ਤੇ ਮਾਤਾ ਫੋਨ ਕਰਦੀ, ਕਹਿੰਦੀ ਦੇਖ ਲਓ ਕਿੰਨੇ ਵਜੇ ਆਉਣੇ ਤੁਸੀਂ
ਹੁਣ ਨਹੀਂ, ਸਵੇਰੇ ਨਿਕਲਾਂਗੇ ਫੇਰ ਤੱਕ ਨਾ।
ਆ ਵੀਰ ਲਿਆਵਾਂ ਉਹ ਕਈ ਫੜਾ ਹੈ।
ਠੀਕ ਆ ਭਾਜੀ।
ਸਵੇਰੇ ਨਿਕਲਾਂਗੇ ਕਿੱਥੋਂ?
ਹਾਂ, ਘਰੋਂ ਸਵੇਰੇ ਜਾਂ ਦੋ ਦਿਨ ਰੁਕ ਕੇ।
ਤੂੜੀ ਲਈ।
ਦੋ ਦਿਨ ਰੁਕ ਕੇ ਨੀ, ਸਵੇਰੇ ਸੂਰੇ ਜਾਵਾਂਗੇ ਫੇ ਆਪਾਂ।
ਫੇਰ ਤੂੜੀ ਹੁਣ ਭਰਨੀ ਹੈ?
ਹਾਂ, ਭਰਨੀ ਆ।
ਤੂੜੀ ਹੁਣ ਭਰਨੀ ਦੇਖ ਲਓ।
ਭਰ ਲਓ ਫਿਰ, ਸਵੇਰੇ ਲਾਉਣੀ ਪੈਣੀ ਆ।
ਉਹ ਤਾਂ ਜੇਸੀਬੀ ਲੈ ਗਿਆ ਬਾਈ,
ਆ ਸਾਲਾ ਇੰਨੀ ਕੁ ਤੂੜੀ ਰਹਿਣੀ ਕੀ ਆ, ਉੜ ਜਾਣੀ ਆ ਪਾਣੀ 'ਚ।
ਉਹ ਸਾਹ ਕੀ ਗੱਲ ਹੁੰਦਾ, ਤੂੜੀ ਉਹਨਾਂ ਭਰਨੀ ਆ ਜੇਸੀਬੀ
ਜੇਸੀਬੀ ਨਾਲ।
ਨਹੀਂ ਤੂੜੀ, ਉਹ ਤੂੜੀ ਲਈ ਪੱਲੜ ਵੀ ਚਾਹੀਦਾ, ਰਹਿਣ ਦੇ।
ਨਾ ਉਹ ਜਾਗਾ।
ਹਾਂ,
ਆ ਗੋਪੀ ਗਾਂ ਓਏ,
ਕੋਈ ਨਾ ਘਰੇ ਲਾ ਲਾਂਗੇ ਤੇਰੇ।
ਉਹ ਨਹੀਂ ਯਾਰ, ਉੜ ਜਾਣੀ ਆ।
ਚੱਲ ਰਹਿਣ ਦੀ ਯਾਰ ਫਿਰ, ਚਲੋ ਛੱਡੋ, ਕੋਈ ਚੱਕਰ ਨਹੀਂ ਭਾਈ।
ਬੈੱਡ ਲੱਗਾ ਫੇਰ ਭਰ ਉਹ ਭਾਈ ਦਾ ਨੰਬਰ ਲੈ ਲਓ ਨਾ।
ਬਾਕੀ ਤੇ
ਭਾਈ ਦਾ ਨੰਬਰ ਲੈ ਲਓ, ਆ ਕੇ ਬਾਅਦ ਚ ਲੈ ਜਾਵਾਂਗੇ।
ਜੇਸੀਬੀ ਵਾਲੇ ਦਾ ਆਹੋ ਸਹੀ ਗਿਆ, ਨੰਬਰ ਲੈਣਾ ਬਣਦਾ ਵੀ।
ਜੇਸੀਬੀ ਵਾਲੇ ਦਾ ਨਹੀਂ, ਉਹਦਾ ਬਾਈ ਦਾ।
ਤੂੜੀ ਜਿੱਥੇ ਲੱਗਣੀ।
ਅੱਛਾ ਬਾਕੀ ਬਈ ਆਪਾਂ
ਕਹਿੰਦਾ ਭਾਜੀ, ਕਹਿੰਦਾ ਮੈਂ ਆਉਣਾ ਜੇਸੀਬੀ ਵਾਲਾ ਕਹਿੰਦਾ।
ਮਿਲਦੇ ਆ ਤੁਹਾਨੂੰ ਬੰਨ ਤੇ ਜਾ ਕੇ, ਜਿੱਥੇ ਪਾਣੀ ਪੂਣੀ ਫੜਾਉਣਾ ਆਪਾਂ।
ਵੀਰ ਫੋਨ ਸਾਡਾ ਡੈਡ ਜੇ, ਜੇ ਬੰਦ ਹੋ ਗਿਆ ਫੇਰ
ਆਹੋ ਸਹੀ ਗਿਆ।
ਅਸੀਂ ਜੇ ਐਂਡਿੰਗ ਉਂਡਿੰਗ ਨਾ ਹੋਈ ਤਾਂ ਕਦੇ ਹੁਣ
ਸਾਡਾ ਗਿਆਰਾਂ ਤੇ ਬਲੱਗ ਹੋ।
ਸਹੀ ਕਿਹਾ, ਐਂਡਿੰਗ ਨਾ ਹੋਈ ਹਜੇ ਬਹੁਤ ਦੂਰ।
ਆਹ ਐਂਡਿੰਗ ਜੇ ਫੋਨ ਸਾਡਾ ਬੰਦ ਹੋ ਗਿਆ ਨਾ ਭਾਈ, ਸਿੱਧੀ ਗੱਲ ਆਈ, ਐਂਡਿੰਗ ਕੱਲ੍ਹ ਨੂੰ ਕਰਨੀ ਅਸੀਂ।
ਐਂਡਿੰਗ ਕਰ ਦਾਂਗੇ, ਮੇਰੇ ਵਾਲਾ ਹੈਗਾ।
ਮੈਂ ਕਿਹਾ ਐਂਡਿੰਗ ਕੱਲ੍ਹ ਨੂੰ ਕਰਨੀ ਆਪਾਂ ਯਾਰ, ਕੋਈ ਨਾ ਚਲੋ ਦੇਖ ਲਾਂਗੇ ਬਾਕੀ।
ਨਹੀਂ ਨਹੀਂ, ਉਹ ਰਾਹ 'ਚ ਕਰਾਂਗੇ ਐਂਡਿੰਗ। ਕੋਈ ਨਾ।
ਜੀ ਵਾਹਿਗੁਰੂ ਜੀ, ਆਪਾਂ ਮਿੱਟੀ ਇੱਥੇ ਲਾਤੀ ਤੇ ਪਾਣੀ ਦੀਆਂ ਪੇਟੀਆਂ ਇੱਥੇ ਲਾਤੀਆਂ ਵਾ। ਇਹ ਬਾਊਪੁਰ ਪਿੰਡ ਪਿੰਡ ਜਿਹੜਾ ਵਾ ਨਾ, ਬਾਊਪੁਰ ਪਿੰਡ ਜਿਹੜਾ, ਉੱਥੇ ਦਾ ਜਿਹੜਾ ਪੁਲ ਵਾ, ਜਿੱਥੇ ਤੁਹਾਡਾ ਆਪਣਾ ਕੈਂਪ ਲੱਗਾ ਹੋਇਆ ਨਾ, ਉਹ ਤੋਂ ਪਿਛਲੇ ਪਿਛਲੇ ਬੰਨੇ ਇਹ ਲਾਇਆ ਆ।
ਬਾਊਪੁਰ। ਹੈਲੋ ਅੰਮਾ, ਸੁਲਤਾਨਪੁਰ ਤੋਂ ਤੁਰ ਪਏ।
ਇੱਥੇ ਰਾਸ਼ਨ ਰੂਸ਼ਨ ਸਾਰਾ ਕੁਝ ਕਹਿੰਦੇ ਸਾਰਾ ਕੁਝ ਹੈਗਾ। ਇੱਥੇ ਲੋੜ ਹੈਗੀ ਤੇਲ ਦੀ, ਮਿੱਟੀ ਦੀ ਤੇ ਬੋਰਿਆਂ ਦੀ ਲੋੜ ਆ ਇੱਥੇ ਜੀ। ਬਾਕੀ ਸਾਰਾ ਕੁਝ ਹੈਗਾ ਵਾ,
ਹੈਲੋ
ਕਿਰਪਾ ਕਰਕੇ ਤੁਸੀਂ ਉਹ ਲਿਆਓ। ਆਹ ਦੇਖੋ ਜੀ, ਰਾਸ਼ਨ ਹੀ ਆ ਸਾਰਾ ਆਹ ਆਹ ਪਾਣੀ ਦੀਆਂ ਬਾਲ ਬੋਤਲਾਂ, ਕਿਉਂਕਿ ਇੱਥੇ ਰਾਸ਼ਨ ਪਹੁੰਚਣ ਨਹੀਂ ਡਿਆ ਨਾ ਮੋਰੇ, ਜਿੰਨਾ ਜਿੰਨਾ ਕਿ ਜਾਂਦਾ ਵਾ ਹੌਲੀ ਹੌਲੀ ਭੇਜੀ ਜਾਂਦੇ ਉਹ।
ਅੰਮੀ, ਅਸੀਂ ਤੁਰ ਪਏ ਆ ਸੁਲਤਾਨਪੁਰ ਤੋਂ, ਤੁਹਾਡਾ ਆ ਚੱਲੇ ਤੁਰੇ ਪਏ ਆ। ਮੈਂ ਕਿਹਾ ਸੁਲਤਾਨਪੁਰ ਤੋਂ ਹੈ ਤੁਰੇ ਆ ਅਸੀਂ।
ਆਹ ਲੱਗਾ ਜੀ ਤੁਹਾਡਾ ਆਪਣਾ ਕੈਂਪ ਜਿਹੜਾ।
ਆਹ ਦੇਖੋ ਜੀ, ਸਾਰਾ ਪਾਣੀ ਆਇਆ ਹੋਇਆ ਵਾ, ਗਾਂਹ ਉੱਤਰਦੇ ਸਾਰੀ ਪਾਣੀ ਪਾਣੀ ਆ ਇੱਥੇ।
ਤੇਰੇ ਆਵਾਂਗੇ।
ਤੇ ਇੱਥੇ ਮਿੱਟੀ ਲੈ ਕੇ ਜ਼ਰੂਰ ਪਹੁੰਚੋ।
ਜਿੰਨੀ ਵੱਧ ਤੋਂ ਵੱਧ ਹੋ ਸਕਦਾ।
ਜੇ ਕਿਸੇ ਨੂੰ ਸੰਪਰਕ ਕਰਨਾ ਸਾਨੂੰ ਦੱਸ ਦਿਓ, ਨੰਬਰ ਦੇ ਦਾਂਗੇ ਅਸੀਂ, ਬਾਈ ਹੁਣਾਂ ਦਾ ਨੰਬਰ ਨੰਬਰ ਦੇ ਦਾਂਗੇ ਤੁਹਾਨੂੰ।
ਮਿੱਟੀ ਤੇ ਖਾਲੀ ਬੋਰਾ ਬੋਰਿਆਂ ਦੀ ਲੋੜ ਆ ਜੀ।
ਜੇ ਕਿਸੇ ਨੇ ਆਉਣਾ ਸਾਨੂੰ ਸੰਪਰਕ ਕਰ ਲਿਓ, ਆਪਾਂ ਤੁਹਾਨੂੰ ਜ਼ਰੂਰ ਬਾਈ ਹੁਣਾਂ ਦਾ ਨੰਬਰ ਦੇ ਦਾਂਗੇ, ਕਿਉਂਕਿ ਸੌਖਾ ਰਹਿੰਦਾ ਅਗਲੇ ਗੋਡੀ ਨਾਲ ਲਾ ਲਈ ਪੈਂਦਾ ਸਾਰਾ ਕੁਝ। ਤੇ ਇੱਥੇ ਜ਼ਰੂਰ ਪਹੁੰਚੋ ਯਾਰ, ਯੋਗਦਾਨ ਪਾਓ ਆਪਣਾ, ਕਿਉਂਕਿ ਇੱਥੇ ਜਿਹੜਾ ਬੰਨ ਵਾ ਨਾ, ਕਹਿੰਦੇ ਘੱਟੋ ਘੱਟ ਨਹੀਂ ਤੀਹ ਪੈਂਤੀ ਕਿੱਲਿਆਂ ਦਾ ਟੁੱਟਾ ਹੋਇਆ ਜੀ, ਤੀਹ ਪੈਂਤੀ ਕਿੱਲਿਆਂ ਤੱਕ। ਦੋ ਮਹੀਨੇ ਕਹਿੰਦੇ ਬੰਨ ਲਾਉਣ ਨੂੰ ਲੱਗਣਗੇ। ਇੱਥੋਂ ਮੋੜ ਲਾ ਗੋਪੀ ਪਿੱਛੋਂ, ਚੱਲ ਚੱਲ ਜਾਣਦੇ ਜਾਣਦੇ।
ਕੱਢ ਲਿਆ, ਕੱਢ ਲਿਆ ਮੁੰਡੇ, ਕੱਢ ਲਿਆ ਟਰੈਕਟਰ
ਚਲੋ ਜੀ, ਹੁਣ ਵਾਪਸੀ ਆ ਜੀ,
ਘਰ ਨੂੰ।
ਹੁਣ ਮਲਸੀਆਂ ਦੀ ਵਾਪਸੀ। ਰਾਸ਼ਨ ਦਾ ਕਹਿੰਦੇ ਹੜ ਲਿਆਤਾ ਪੰਜਾਬੀਆਂ ਨੇ, ਕਾਫੀ ਹੱਦ ਤੱਕ ਰਾਸ਼ਨ ਘਰਾਂ 'ਚ ਪਹੁੰਚ ਗਿਆ। ਇੱਥੇ ਕਾਫੀ ਹੱਦ ਤੱਕ ਇੰਨਾ ਕਿ ਰਾਸ਼ਨ ਪਿਆ ਵਾ, ਛਾਡੀ ਗੱਲਾਂ ਤੋਂ ਜੀ। ਬਾਕੀ ਵੀਰ ਉਹਨਾਂ ਨਾਲ ਗੱਲਬਾਤ ਕੀਤੀ ਆ, ਉਹ ਸਾਰੇ ਕਹਿੰਦੇ ਇੱਥੇ ਲੋੜ ਹੈਗੀ ਆ ਜੀ ਮਿੱਟੀ ਦੀ, ਇੱਥੇ ਮਿੱਟੀ ਲੈ ਕੇ ਜ਼ਰੂਰ ਪਹੁੰਚੋ। ਪਿੰਡ ਬਾਊਪੁਰ, ਸੁਲਤਾਨਪੁਰ ਲੋਧੀ ਤੋਂ ਦਸ ਕੁ ਕਿਲੋਮੀਟਰ ਅੱਗੇ ਆ ਜੀ।
ਚੰਗਾ ਭਾਜੀ।
ਓਕੇ ਵੀਰੇ। ਲਓ ਜੀ, ਆਪਾਂ ਕਰ ਲਈ ਆ ਵਾਪਸੀ ਹੁਣ, ਤੇ ਹਨੇਰਾ ਬਹੁਤ ਹੋ ਗਿਆ ਵਾ, ਤੇ ਸਾਡੇ ਹੁਣ ਫੋਨ ਲੱਗੇ ਬੰਦ ਹੋਣ, ਤੇ ਆਪਾਂ ਇੱਥੇ ਐਂਡ ਕਰ ਦੇਣਾ ਵਲੌਗ ਦਾ।
ਕਰਦੇ ਆ ਬੁੱਕੀਆਂ ਬੁੱਕੀਆਂ ਕਰਨਗੇ।
ਤੇ ਇੱਥੇ ਮਿੱਟੀ ਦੀ ਸੇਵਾ ਚਾਹੀਦੀ, ਤੁਹਾਨੂੰ ਅੱਗੇ ਵੀ ਦੱਸਿਆ, ਇੱਥੇ ਮਿੱਟੀ ਜ਼ਰੂਰ ਲੈ ਕੇ ਆਓ। ਤੇ ਆਪਾਂ ਹੁਣ ਇਹਦੇ ਨਾਲ ਨਾਲ ਹੀ ਵਲੌਗ ਦੀ ਐਂਡਿੰਗ ਕਰਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।